ਕਿ ਬੇਖੌਫ ਬਦਮਾਸ਼ਾਂ ਦਾ ਇੱਕ ਹੋਰ ਕਾਰਾ ਸਾਹਮਣੇ ਆਇਆ ਤੇ ਬਦਮਾਸ਼ਾਂ ਨੇ ਕਾਰ ਸਵਾਰ ਪਿਓ ਪੁੱਤ ਤੇ ਹਮਲਾ ਕਰ ਦਿੱਤਾ। ਦੱਸਦੇ ਕਿ ਹਮਲੇ ਦੌਰਾਨ ਪਿਓ ਦੀ ਮੌਤ ਹੋ ਗਈ ਅਤੇ ਪੁੱਤ ਜ਼ਖਮੀ ਹੋਇਆ। ਘਟਨਾ ਵਾਪਰੀ ਹੈ ਸ਼੍ਰੀ ਮੁਕਤਸਰ ਸਾਹਿਬ ਵਿੱਚ। ਕਿਸ ਕਦਰ ਇੱਥੇ ਬਦਮਾਸ਼ ਬੇਖੌਫ ਨੇ, ਕੋਈ ਡਰ ਖੌਫ ਪੁਲਿਸ ਪ੍ਰਸ਼ਾਸਨ ਦਾ ਨਹੀਂ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਸ ਗੱਡੀ ਤੇ ਹਮਲਾ ਕੀਤਾ ਗਿਆ ਸੀ ਜਿਸ ਵਿੱਚ ਪਿਓ ਪੁੱਤ ਸਵਾਰ ਸਨ ਔਰ ਇਸ ਹਾਦਸੇ ਵਿੱਚ ਪਿਓ ਦੀ ਮੌਤ ਹੋ ਗਈ ਹੈ, ਪੁੱਤ ਜ਼ਖਮੀ ਹੈ ਜੋ ਹਸਪਤਾਲ 'ਚ ਜ਼ੇਰੇ ਇਲਾਜ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਹਾੜਵਾਲਾ ਨੇੜੇ ਇਹ ਘਟਨਾ ਵਾਪਰੀ ਹੈ। ਲਖਵੀਰ ਸਿੰਘ ਵਜੋਂ ਮ੍ਰਿਤਕ ਦੀ ਪਛਾਣ ਹੋਈ ਹੈ। ਦੱਸਦੇ ਕਿ ਦਵਾਈ ਲੈਣ ਲਈ ਜਾ ਰਹੇ ਸਨ ਬਠਿੰਡਾ। ਜਾਣਕਾਰੀ ਮੁਤਾਬਿਕ ਲੁੱਟ ਖੋਹ ਦੀ ਨੀਅਤ ਦੇ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ ਜਿਸ ਵਿੱਚ ਉਸ ਪਿਓ ਦੀ ਮੌਤ ਹੋ ਗਈ ਹੈ। ਸੋ ਲਖਵੀਰ ਸਿੰਘ ਵਜੋਂ ਹੋਈ ਹੈ ਮ੍ਰਿਤਕ ਦੀ ਪਛਾਣ ਜਿਸ ਤੇ ਕਿ ਉੱਪਰ ਹਮਲਾ ਕੀਤਾ ਗਿਆ। ਕਾਰ ਵਿੱਚ ਪਿਓ ਪੁੱਤ ਸਵਾਰ ਸਨ ਜਿਹੜੇ ਕਿ ਦਵਾਈ ਲੈਣ ਬਠਿੰਡਾ ਜਾ ਰਹੇ ਸਨ ਔਰ ਜੋ ਜਾਣਕਾਰੀ ਹੁਣ ਤੱਕ ਮਿਲੀ ਹੈ ਕਿ ਲੁੱਟ ਖੋਹ ਦੀ ਨੀਅਤ ਦੇ ਨਾਲ ਉਹਨਾਂ ਤੇ ਹਮਲਾ ਕੀਤਾ ਗਿਆ ਹੋ ਸਕਦਾ ਹੈ। ਫਿਲਹਾਲ ਪੁਲਿਸ ਵੱਲੋਂ ਹੁਣ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਕਾਰਵਾਈ ਕੀਤੀ ਜਾ ਰਹੀ ਹੈ। ਲੇਕਿਨ ਹਾਲਾਤ ਇਹ ਨੇ ਕਿ ਦਿਨ ਦਿਹਾੜੇ ਹੋਵੇ ਜਾਂ ਰਾਤ ਦਾ ਵੇਲਾ ਹੋਵੇ, ਅਪਰਾਧਿਕ ਅਨਸਰ ਕਿਸ ਕਦਰ ਸਰਗਰਮ ਨੇ, ਨਾ ਹੀ ਉਹਨਾਂ ਨੂੰ ਕੋਈ ਪੁਲਿਸ ਪ੍ਰਸ਼ਾਸਨ ਦਾ ਡਰ ਔਰ ਖੌਫ ਹੈ ਅਤੇ ਇਸ ਤਰ੍ਹਾਂ ਦੀ ਅਪਰਾਧਿਕ ਘਟਨਾਵਾਂ ਨੂੰ ਆਏ ਦਿਨ ਅੰਜਾਮ ਦਿੱਤਾ ਜਾ ਰਿਹਾ। ਸੋ ਬਦਮਾਸ਼ਾਂ ਨੇ ਕਾਰ ਸਵਾਰ ਪਿਓ ਪੁੱਤ ਤੇ ਇੱਥੇ ਹਮਲਾ ਕਰ ਦਿੱਤਾ ਔਰ ਹਮਲੇ ਦੌਰਾਨ ਪਿਓ ਦੀ ਮੌਤ ਹੋ ਗਈ ਹੈ ਔਰ ਪੁੱਤ ਜ਼ਖਮੀ ਹੈ। ਫਿਲਹਾਲ ਉਹ ਹਸਪਤਾਲ ਜ਼ੇਰੇ ਇਲਾਜ ਹੈ, ਉਸ ਦੇ ਵੀ ਬਿਆਨ ਲਏ ਜਾਣਗੇ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਰਾੜ ਕਲਾਂ ਨੇੜੇ ਇਹ ਘਟਨਾ ਵਾਪਰੀ ਹੈ। ਸੋ ਮੌਕੇ ਦੀਆਂ ਤਸਵੀਰਾਂ ਨੇ, ਗੱਡੀ ਦੀ ਹਾਲਤ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿਸ ਕਦਰ ਇੱਥੇ ਹਾਦਸਾ ਵਾਪਰਿਆ ਜਿਨ੍ਹਾਂ ਨੇ ਹਮਲਾ ਕੀਤਾ ਔਰ ਉਸ ਤੋਂ ਬਾਅਦ ਇੱਥੇ ਇਸ ਹਮਲੇ ਦੇ ਵਿੱਚ ਪਿਓ ਦੀ ਮੌਤ ਹੋ ਗਈ ਹੈ। ਦਵਾਈ ਲੈਣ ਜਾ ਰਹੇ ਸਨ ਬਠਿੰਡਾ ਔਰ ਰਾਹ ਦੇ ਵਿੱਚ ਉਹਨਾਂ ਦੇ ਨਾਲ ਇਹ ਮੰਦਭਾਗਾ ਹਾਦਸਾ ਵਾਪਰ ਗਿਆ। ਫਿਲਹਾਲ ਜਿਹੜੇ ਨੇ ਸਥਾਨਕ ਲੋਕ ਵੀ ਪਹੁੰਚੇ ਨੇ ਤੇ ਪੁਲਿਸ ਵੱਲੋਂ ਵੀ ਪਹੁੰਚ ਕੇ ਇੱਥੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਹਾਲਾਤ ਨੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਕਿ ਆਏ ਦਿਨ ਅਜਿਹੀਆਂ ਲੁੱਟਾਂ ਖੋਹਾਂ ਦੀਆਂ ਘਟਨਾਵਾਂ, ਕਤਲੋ ਗਾਰਤ ਦੀਆਂ ਘਟਨਾਵਾਂ ਜਿਹੜੀਆਂ ਨੇ ਵਾਪਰ ਰਹੀਆਂ ਨੇ। ਲੋਕਾਂ ਦੇ ਵਿੱਚ ਹੁਣ ਡਰ ਸਹਿਮ ਵੀ ਪਾਇਆ ਜਾ ਰਿਹਾ। ਉੱਥੇ ਰੋਸ ਵੀ ਬੇਹੱਦ ਜ਼ਿਆਦਾ ਪੁਲਿਸ ਪ੍ਰਸ਼ਾਸਨ ਸਰਕਾਰ ਦੇ ਖਿਲਾਫ ਕਿ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲ ਗਿਆ, ਕੋਈ ਡਰ ਖੌਫ ਹੀ ਨਹੀਂ ਰਹਿ ਗਿਆ। ਕੋਈ ਆਪਣੇ ਘਰੋਂ ਨਿਕਲੇ ਤਾਂ ਪਤਾ ਹੀ ਨਹੀਂ ਹੈ ਕਿ ਮਹਿਫੂਜ਼ ਘਰ ਵਾਪਸ ਪਰਤੇਗਾ ਜਾਂ ਨਹੀਂ ਪਰਤੇਗਾ ਜਾਂ ਰਾਹ 'ਚ ਉਸ ਦੇ ਨਾਲ ਕੋਈ ਹਾਦਸਾ ਵਾਪਰ ਜਾਏਗਾ। ਇੱਥੇ ਅਜਿਹੀਆਂ ਘਟਨਾਵਾਂ ਦੇ ਵਿੱਚ ਜਿਸ ਕਦਰ ਇਜ਼ਾਫਾ ਹੋ ਰਿਹਾ, ਇਸ ਤਰ੍ਹਾਂ ਦੇ ਸਵਾਲ ਖੜੇ ਹੋਣੇ ਲਾਜ਼ਮੀ ਨੇ। ਇੱਥੇ ਹਮਲੇ ਦੌਰਾਨ ਪਿਓ ਦੀ ਮੌਤ ਹੋ ਗਈ ਹੈ ਜਿਸ ਦੀ ਪਛਾਣ ਲਖਵੀਰ ਸਿੰਘ ਵਜੋਂ ਹੋਈ ਹੈ। ਦਵਾਈ ਲੈਣ ਲਈ ਬਠਿੰਡਾ ਜਾ ਰਹੇ ਸਨ ਜਦੋਂ ਰਾਹ ਦੇ ਵਿੱਚ ਇਹ ਹਾਦਸਾ ਵਾਪਰਿਆ। ਸ਼੍ਰੀ ਮੁਕਤਸਰ ਸਾਹਿਬ ਦੀ ਇਹ ਤਸਵੀਰ ਹੈ, ਪਿੰਡ ਮਰਾੜ ਕਲਾਂ ਨੇੜੇ ਇਹ ਘਟਨਾ ਵਾਪਰੀ ਹੈ। ਫਿਲਹਾਲ ਹੁਣ ਕੀ ਕੁਝ ਜਾਂਚ ਵਿੱਚ ਸਾਹਮਣੇ ਆਂਦਾ ਹੈ ਇਹ ਦੇਖਣਾ ਅਹਿਮ ਰਹੇਗਾ, ਲੇਕਿਨ ਲਗਾਤਾਰ ਵਧ ਰਹੇ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਲਗਾਤਾਰ ਸਵਾਲ ਉੱਠ ਰਹੇ ਨੇ। ਹਾਲਾਂਕਿ ਮੁੱਖ ਮੰਤਰੀ ਹੋਣ, ਡੀਜੀਪੀ ਹੋਣ, ਉਹ ਲਗਾਤਾਰ ਇਹ ਕਹਿੰਦੇ ਨੇ ਕਿ ਨਹੀਂ, ਪੰਜਾਬ 'ਚ ਹਾਲਾਤ ਬਿਲਕੁਲ ਠੀਕ ਨੇ, ਇੱਥੇ ਸਿਰਫ ਤੇ ਸਿਰਫ ਬਦਨਾਮ ਕੀਤਾ ਜਾ ਰਿਹਾ। ਲੇਕਿਨ ਜਿਨ੍ਹਾਂ ਦੇ ਘਰ ਜਾਂ ਜਿਨ੍ਹਾਂ ਦੇ ਨਾਲ ਇਹ ਹੱਡਬੀਤੀ ਹੋਈ ਹੈ, ਜਿਨ੍ਹਾਂ ਦੇ ਨਾਲ ਇਹ ਹਾਦਸੇ ਵਾਪਰ ਰਹੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ। ਔਰ ਇੱਥੇ ਇਹ ਜਿਹੜਾ ਪਰਿਵਾਰ ਹੈ ਪਿਓ ਪੁੱਤ, ਉਹ ਘਰੋਂ ਦਵਾਈ ਲੈਣ ਨਿਕਲੇ ਬਠਿੰਡਾ ਦੇ ਲਈ, ਲੇਕਿਨ ਰਾਹ ਦੇ ਵਿੱਚ ਇੱਥੇ ਮੰਦਭਾਗਾ ਹਾਦਸਾ ਵਾਪਰ ਗਿਆ।
ਦੱਸ ਦੇ ਕਿ ਮਨੀਸ਼ ਸਾਡੇ ਨਾਲ ਬਠਿੰਡਾ ਤੋਂ ਜੁੜ ਚੁੱਕੇ ਨੇ। ਮਨੀਸ਼, ਆਪਣੇ ਆਪ 'ਚ ਹੈਰਾਨ ਕਰਦੀਆਂ ਨੇ ਅਜਿਹੀਆਂ ਘਟਨਾਵਾਂ ਕਿ ਆਏ ਦਿਨ ਅਪਰਾਧਿਕ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ ਔਰ ਇੱਥੇ ਕੋਈ ਡਰ ਖੌਫ ਪੁਲਿਸ ਪ੍ਰਸ਼ਾਸਨ ਦਾ ਨਹੀਂ ਹੈ। ਇਸ ਹਾਦਸੇ ਨੂੰ ਲੈ ਕੇ ਕੀ ਕੁਝ ਜਾਣਕਾਰੀ?
ਬਿਲਕੁਲ ਰਾਧਾ, ਇਹ ਕੋਈ ਪੰਜਾਬ ਦਾ ਪਹਿਲਾ ਮਾਮਲਾ ਨਹੀਂ ਮਾਮਲਾ ਨਹੀਂ ਹੈਗਾ ਜਿੱਥੇ ਲੁੱਟ ਖੋਹੀ ਹੋ ਖੋਹ ਹੋਈ ਹੋਵੇ ਜਾਂ ਲੋਕ ਲੁਟੇਰਿਆਂ ਦਾ ਸ਼ਿਕਾਰ ਨਹੀਂ ਹੋਏ ਹੋਣ। ਲਗਾਤਾਰ ਪੰਜਾਬ ਅੰਦਰ ਲੁਟੇਰਿਆਂ ਵੱਲੋਂ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਤੇ ਅਜਿਹੀ ਵਾਰਦਾਤ ਹੁਣ ਮੁਕਤਸਰ ਸਾਹਿਬ ਦੇ ਪਿੰਡ 'ਚ ਵਾਪਰੀ ਹੈਗੀ ਹੈ, ਜਿੱਥੇ ਪਿੰਡ ਮਰਾੜ ਕਲਾਂ ਦੇ ਵਿਖੇ ਜਿਹੜੇ ਦੋ ਪਿਤਾ ਅਤੇ ਲੜਕਾ ਜਿਹੜਾ ਦਵਾਈ ਲੈਣ ਲਈ ਜਾ ਰਹੇ ਸਨ ਤਾਂ ਰਸਤੇ ਵਿੱਚ ਲੁੱਟ ਦੀ ਨੀਅਤ ਨੇ ਕੁ ਨੀਅਤ ਨਾਲ ਕੁਝ ਲੋਕਾਂ ਨੇ ਉਹਨਾਂ ਨੂੰ ਲਿੰਕ ਸੜਕ ਦੇ ਉੱਤੇ ਘੇਰਿਆ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਹੈ, ਜਿਸ ਦੌਰਾਨ ਇੱਕ ਵਿਅਕਤੀ ਦੀ ਹੈ ਜਿਹੜੀ ਮੌਤ ਹੋਈ ਹੈ, ਦੂਜਾ ਗੰਭੀਰ ਰੂਪ ਵਿੱਚ ਜ਼ਖਮੀ ਦੱਸਿਆ ਜਾ ਰਿਹਾ। ਪੁਲਿਸ ਦਾ ਕਹਿਣਾ ਕਿ ਮਾਮਲੇ ਦੀ ਹੈ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਉਹੀ ਰੱਟਿਆ ਰਟਾਇਆ ਜਵਾਬ ਹੁੰਦਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਕਥਿਤ ਆਰੋਪੀਆਂ ਨੂੰ ਆ ਜਿਹੜਾ ਕਾਬੂ ਕਰ ਲਿਆ ਜਾਵੇਗਾ। ਜੀ
ਲੇਕਿਨ ਇੱਥੇ ਜਿਸ ਤਰ੍ਹਾਂ ਨਾਲ ਇਹ ਘਟਨਾ ਵਾਪਰੀ, ਕਿਸ ਵੇਲੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ?
ਬਿਲਕੁਲ ਸਵੇਰ ਦੀ ਘਟਨਾ ਦੱਸੀ ਜਾ ਰਹੀ ਹੈ, ਜਦੋਂ ਪਿਤਾ ਅਤੇ ਉਹਦਾ ਪੁੱਤਰ ਦੋਨੋਂ ਗੱਡੀ ਤੇ ਦਵਾਈ ਦਵਾਈ ਲੈਣ ਲਈ ਜਾ ਰਹੇ ਸਨ ਤਾਂ ਰਸਤੇ ਵਿੱਚ ਲਿੰਕ ਸੜਕ ਆ ਜਿਹੜੀ ਪਿੰਡ ਮਰਾੜ ਤੋਂ ਖਾਰਾ ਲਿੰਕ ਦੱਸੀ ਸੜਕ ਦੱਸੀ ਜਾ ਰਹੀ ਹੈ, ਇਸ ਦੇ ਉੱਤੇ ਇਹ ਵਾਰਦਾਤ ਵਾਪਰੀ ਹੈ ਤੇ ਪਿੰਡ ਮਾੜਾ ਦੇ ਵਾਸੀ ਹੈ ਜਿਹੜੇ ਲਖਵੀਰ ਸਿੰਘ ਦੀ ਹੈ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਦੂਸਰਾ ਜਿਹੜਾ ਜ਼ਖਮੀ ਹੈਗਾ ਤੇ ਉਸ ਦਾ ਇਲਾਜ ਹੈ ਜਿਹੜਾ ਹਸਪਤਾਲ ਵਿੱਚ ਚੱਲ ਰਿਹਾ ਹੈਗਾ। ਜੀ
ਬਿਲਕੁਲ, ਕਿਸ ਤਰ੍ਹਾਂ ਦੇ ਨਾਲ ਹੈਰਾਨੀ ਦੀ ਗੱਲ ਹੈ ਕਿ ਇੱਥੇ ਹੁਣ ਇਨਸਾਨ ਨੂੰ ਇਹੀ ਨਹੀਂ ਪਤਾ ਜਦੋਂ ਘਰੋਂ ਬਾਹਰ ਨਿਕਲਿਆ ਤੇ ਸਹੀ ਸਲਾਮਤ ਘਰ ਪਹੁੰਚੇਗਾ ਜਾਂ ਨਹੀਂ। ਸਵੇਰ ਸਾਰ ਦਿਨ ਦਿਹਾੜੇ ਅਜਿਹੀਆਂ ਘਟਨਾਵਾਂ ਵਾਪਰਨੀਆਂ ਇਹ ਆਪਣੇ ਆਪ 'ਚ ਜਿਹੜਾ ਹੈ ਸਵਾਲ ਖੜੇ ਕਰਦਾ ਹੈ। ਲੇਕਿਨ ਸ਼ਾਇਦ ਭਾਵੇਂ ਸਰਕਾਰ ਦੇ ਨੁਮਾਇੰਦੇ ਹੋਣ, ਮੁੱਖ ਮੰਤਰੀ ਹੋਣ, ਡੀਜੀਪੀ ਹੋਣ, ਉਹ ਲਗਾਤਾਰ ਇੱਕੋ ਹੀ ਉਹਨਾਂ ਦਾ ਜਵਾਬ ਹੁੰਦਾ ਹੈ ਕਿ ਨਹੀਂ, ਹਾਲਾਤ ਤਾਂ ਬਿਲਕੁਲ ਠੀਕ ਨੇ।
ਬਿਲਕੁਲ, ਦੇਖੋ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਨੇ ਜਿਹੜੇ ਤਸਵੀਰਾਂ, ਜਿਸ ਤਰ੍ਹਾਂ ਹੁਣ ਇਹ ਤਸਵੀਰਾਂ ਮੁਕਤਸਰ ਦੀਆਂ ਦੇਖ ਰਹੇ ਹੋ, ਪਿਛਲੇ ਦਿਨਾਂ ਵਿੱਚ ਵੀ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਤਾਂ ਉਹ ਸਾਫ਼-ਸਾਫ਼ ਕਰਦੀਆਂ ਨੇ ਕਿ ਪੰਜਾਬ ਵਿੱਚ ਹਰ ਇੱਕ ਵਿਅਕਤੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ। ਇੱਥੋਂ ਤੱਕ ਕਿ ਵਿਰੋਧੀ ਧਿਰਾਂ ਵੱਲੋਂ ਵੀ ਲਗਾਤਾਰ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ। ਬੀਤੇ ਦਿਨ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਵੀ ਆਪਣੇ ਦੌਰੇ ਦੌਰਾਨ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਸਨ। ਉੱਥੇ ਹੀ ਵਿਰੋਧੀ ਧਿਰਾਂ ਵੱਲੋਂ ਵੀ ਲਗਾਤਾਰ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ। ਉੱਥੇ ਹੀ ਲੋਕ ਨੇ ਜਿਹੜੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਤੇ ਰਾਤ ਨੂੰ ਜਿਹੜਾ ਸ਼ਾਮ ਨੂੰ ਕਿਹਾ ਜਾ ਸਕਦਾ ਕਿ ਸ਼ਾਮ ਨੂੰ ਵੀ ਘਰ ਤੋਂ ਬਾਹਰ ਨਿਕਲਣ ਲੱਗਿਆ ਡਰ ਮਹਿਸੂਸ ਹੁੰਦਾ ਕਿ ਘਰੋਂ ਨਿਕਲੇਗਾ ਬੰਦਾ ਤੇ ਵਾਪਸ ਸੁਰੱਖਿਅਤ ਪਹੁੰਚੇਗਾ ਨਹੀਂ ਪਹੁੰਚੇਗਾ, ਇਹ ਕੋਈ ਗਰੰਟੀ ਨਹੀਂ ਹੋਵੇਗੀ। ਇਸ ਨੂੰ ਲੈ ਕੇ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਵਿੱਚ ਵੀ ਡਰ ਸਹਿਮ ਦਾ ਮਾਹੌਲ ਜ਼ਰੂਰ ਦੇਖਣ ਨੂੰ ਮਿਲਦਾ ਹੈਗਾ। ਜਿਸ ਤਰ੍ਹਾਂ ਹੁਣ ਇਹ ਘਟਨਾ ਸ਼੍ਰੀ ਮੁਕਤਸਰ ਸਾਹਿਬ ਦੀ ਵਾਪਰੀ ਹੈ, ਜਿਸ ਤਰ੍ਹਾਂ ਕਿ ਇਹ ਪਿਤਾ ਅਤੇ ਪਿਓ ਦੋਵੇਂ ਦਵਾਈ ਲੈਣ ਜਾ ਰਹੇ ਸੀ ਤਾਂ ਰਸਤੇ ਵਿੱਚ ਗੱਡੀ ਵਿੱਚ ਹੀ ਇਹਨਾਂ ਦੀ ਲੁੱਟ ਖੋਹ ਦੀ ਨੀਅਤ ਨਾਲ ਕੁੱਟਮਾਰ ਕੀਤੀ ਗਈ ਹੈ। ਕੁੱਟਮਾਰ ਵੀ ਇੰਨੀ ਭੈੜੀ ਕਿ ਇਹਨਾਂ ਇੱਕ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਲਗਾਤਾਰ ਇਹ ਕੋਈ ਪੰਜਾਬ ਦੀ ਪਹਿਲੀ ਘਟਨਾ ਨਹੀਂ, ਪੰਜਾਬ ਵਿੱਚ ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਹੈਗੀਆਂ ਨੇ।
ਜੀ
ਜੀ
ਬਿਲਕੁਲ, ਪੁਲਿਸ ਦਾ ਇਸ ਮਾਮਲੇ ਵਿੱਚ ਹੁਣ ਕੀ ਕੁਝ ਕਹਿਣਾ, ਕਿੱਥੇ ਕਾਰਵਾਈ ਪਹੁੰਚੀ ਹੈ, ਦੋਸ਼ੀਆਂ ਦੇ ਬਾਰੇ ਕੋਈ ਜਾਣਕਾਰੀ?
ਦੇਖੋ, ਪੁਲਿਸ ਅਧਿਕਾਰੀਆਂ ਨਾਲ ਗੱਲ ਹੋਈ ਹੈ ਤਾਂ ਉਹਨਾਂ ਦਾ ਕਹਿਣਾ ਕਿ ਵੱਖ-ਵੱਖ ਟੀਮਾਂ ਜਿਹੜੀਆਂ ਇਸ ਮਾਮਲੇ ਤੇ ਕੰਮ ਕਰ ਰਹੀਆਂ ਨੇ ਤੇ ਜਲਦੀ ਹੀ ਆਰੋਪੀਆਂ ਨੂੰ ਹੈ ਜਿਹੜਾ ਕਾਬੂ ਕਰ ਲਿਆ ਜਾਵੇਗਾ ਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਪੂਰੇ ਮਾਮਲੇ ਦਾ ਖੁਲਾਸਾ ਵੀ ਜਲਦੀ ਕੀਤਾ ਜਾਵੇਗਾ। ਆਖਿਰ ਕਾਰ ਕਿਉਂ ਘਟਨਾ ਵਾਪਰੀ ਹੈ, ਇਹ ਲੁੱਟ ਦੀ ਘਟਨਾ ਸੀ ਜਾਂ ਕੋਈ ਹੋਰ ਨੀਅਤ ਨਾਲ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈਗਾ ਜੀ।
ਸੋ ਪਰਿਵਾਰ ਨੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਕਿਸੇ ਤੇ ਜ਼ਾਹਿਰ ਕੀਤਾ ਹੋਇਆ ਹੋਵੇ?
ਦੇਖੋ, ਪਰਿਵਾਰਕ ਮੈਂਬਰ ਕਾਫੀ ਸਖਤ ਨੇ। ਕਾਰਨ ਕੀ ਹੈ, ਕਿਉਂਕਿ ਇੱਕ, ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਪਰਿਵਾਰ ਵਿੱਚ ਕਿਤੇ ਨਾ ਕਿਤੇ ਜਿੱਥੇ ਕਾਨੂੰਨ ਵਿਵਸਥਾ ਨੂੰ ਲੈ ਕੇ ਰੋਸ ਦੇਖਣ ਨੂੰ ਮਿਲ ਰਿਹਾ, ਉੱਥੇ ਹੀ ਸਹਿਮ ਦਾ ਮਾਹੌਲ ਵੀ ਪਰਿਵਾਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਅਤੇ ਪਰਿਵਾਰ ਇਸ ਵਕਤ ਆਪਣੇ ਇੱਕ ਵਿਅਕਤੀ ਦੀ ਜਿਹਦੀ ਮੌਤ ਹੋ ਚੁੱਕੀ ਹੈ ਉਸ ਨੂੰ ਗਵਾ ਚੁੱਕਿਆ ਤੇ ਉਸ ਦਾ ਸਦਮਾ ਵੀ ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਦੇ ਉੱਤੇ ਨਜ਼ਰ ਆ ਰਿਹਾ ਹੈਗਾ ਜੀ।
ਜੀ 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 ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਯਕੀਨਨ ਇੱਥੇ ਗੰਭੀਰ ਹਾਲਾਤ ਬਣਦੇ ਜਾ ਰਹੇ ਨੇ, ਜਿਸ ਨੂੰ ਲੈ ਕੇ ਸੰਜੀਦਗੀ ਦਿਖਾਣਾ ਔਰ ਸਖਤ ਕਦਮ ਚੁੱਕਣ ਦੀ ਬੇਹੱਦ ਲੋੜ ਹੈ, ਕਿਉਂਕਿ ਡਰ ਖੌਫ ਇਹਨਾਂ ਅਪਰਾਧੀਆਂ ਵਿੱਚ ਨਹੀਂ ਹੈ ਔਰ ਇਸ ਤਰ੍ਹਾਂ ਦੀ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਔਰ ਇੱਥੇ ਇੱਕ ਸ਼ਖਸ ਦੀ ਮੌਤ ਤੱਕ ਹੋ ਗਈ।